ਹਾਂਜੀ ਸਰ, ਜਿਹੜਾ ਰਸਤਾ ਜਿਹੜਾ ਹਰਿਮੰਦਰ ਸਾਹਿਬ ਨੂੰ ਜਾਂਦਾ ਵਾ ਤੇ ਇੱਥੋਂ ਦੇ ਵਾਰਡ ਦੇ ਕੀ ਸਮੱਸਿਆ ਹੈਗੀਆਂ ਜਿਹੜੀਆਂ, ਕੀ ਕਹਿਣਾ ਚਾਹੁੰਦੇ ਇੱਥੋਂ ਦੇ ਵਾਰਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨੋਜ ਕੁਮਾਰ ਚੌਧਰੀ, ਮਾਨਸ ਸਿੰਘ ਰੋਡ, ਮਾਨਸ ਸਿੰਘ ਗਲੀ ਤੋਂ। ਮੈਂ ਇਹ ਸਮੱਸਿਆ ਦੱਸਣਾ ਚਾਹੁੰਦਾ ਵਾਂ ਕਿ ਜਿਹੜਾ ਜਲਿਆਂਵਾਲਾ ਬਾਗ ਵਾਲਾ ਏਰੀਆ ਵਾ, ਉਹ ਵੀ ਆਈ ਪੀ ਹੈ, ਠੀਕ ਹੈ ਜੀ। ਤੇ ਜਿਹੜਾ ਇਹ ਰਸਤਾ ਵਾ ਸਾਡਾ ਸ਼੍ਰੀ ਹਰਿਮੰਦਰ ਸਾਹਿਬ ਜੀ ਨੂੰ ਜਾਂਦਾ ਵਾ, ਇਹ ਵੀ ਵੀ ਆਈ ਪੀ ਹੈ। ਜਿੰਨੇ ਵੀ ਮੰਤਰੀ ਸੰਤਰੀ ਨਿਕਲਦੇ ਨੇ, ਇੱਥੋਂ ਹੀ ਨਿਕਲਦੇ ਨੇ। ਇਸ ਵਾਰਡ ਦਾ ਹਾਲ ਦੇਖ ਲਓ, ਇਸ ਮੇਨ ਰਸਤੇ ਦਾ ਹਾਲ ਦੇਖ ਲਓ, ਕੂੜੇ ਦੇ ਢੇਰ ਤੁਹਾਨੂੰ ਥਾਂ ਥਾਂ ਤੇ ਲੱਗੇ ਨਜ਼ਰ ਆ ਜਾਂਦੇ ਨੇ। ਤੇ ਮੈਂ ਕੁਝ ਜ਼ਿਆਦਾ ਨਾ ਬੋਲਦਾ ਹੋਇਆ ਟੋਟਲੀ ਤੁਹਾਨੂੰ ਦੱਸ ਦਿੰਦਾ ਵਾਂ, ਜਿਹੜਾ ਮੇਰਾ ਵੀਰ ਇੱਥੋਂ ਜਿੱਤਿਆ ਵਾ, ਮੈਂ ਚਾਹੁੰਦਾ ਵਾਂ ਕਿ ਮੇਰਾ ਵੀਰ ਦੱਬ ਕੇ ਕੰਮ ਕਰੇ ਤੇ ਜਿਹੜੇ ਮੇਰੇ ਵੀਰ ਕੈਂਡੀਡੇਟ ਹਾਰੇ ਵੀ ਨੇ, ਮੈਂ ਚਾਹੁੰਦਾ ਵਾਂ ਕਿ ਮਿਲ ਕੇ ਕੰਮ ਕਰਨ ਤੇ ਇਸ ਵਾਰਡ ਦਾ ਕੋਈ। ਕੈਲੀਫੋਰਨੀਆ ਤੋਂ ਮੇਰੇ ਫਰੈਂਡ ਦੇ ਪਾਪਾ ਪੱਚੀ ਸਾਲ ਬਾਅਦ ਆਏ ਨੇ, ਠੀਕ ਹੈ। ਉਹਨਾਂ ਨੇ ਜਦੋਂ ਇਸ ਬਾਜ਼ਾਰ 'ਚ ਆਏ, ਮੇਰੇ ਘਰ ਆਏ ਤੇ ਘਰ ਆ ਕੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਮਨੋਜ ਜੀ ਯਾਰ, ਪੱਚੀ ਸਾਲ ਪਹਿਲੇ ਗਏ ਹਾਂ ਤਾਂ ਵੀ ਇਹੋ ਹੀ ਹਾਲ ਸੀ, ਜਦੋਂ ਹੁਣ ਆਏ ਆ ਤੇ ਤਾਂ ਵੀ ਉਹੀ ਕੁਝ ਵੇਖ ਰਹੇ ਇੱਥੇ ਕੂੜੇ ਦੇ ਢੇਰ, ਚੇਂਜ ਕੁਝ ਨਹੀਂ ਹੋਇਆ ਕਹਿੰਦੇ, ਤੇ ਬਹੁਤ ਬੁਰਾ ਹਾਲ ਹੈ।
ਚੇਂਜ ਕੁਛ ਵੀ ਨਹੀਂ ਹੈ। ਉਸ ਤਰ੍ਹਾਂ ਹੀ ਗੰਦ ਆ, ਉਸ ਤਰ੍ਹਾਂ ਹੀ ਪਿਆ, ਵੇਖ ਲਓ ਸਾਡੇ ਸਾਹਮਣੇ ਹੀ ਹੈ।
ਮੈਂ ਕਹਿੰਦਾ ਵਾਂ ਜੋੜਾ ਸਾਹਿਬ ਨੂੰ ਵੀ ਰਿਕੁਐਸਟ ਹੈ, ਮੈਂ ਚਾਹੁੰਦਾ ਵਾਂ ਕਿ ਐਸ ਜਿਹੜਾ ਮਾਨਾ ਸਿੰਘ ਰੋਡ ਵੀਆਈਪੀ ਵੀਵੀਆਈਪੀ ਹੈ ਜਿਹੜਾ, ਸੋਰੀ, ਤੇ ਇਸ ਵਾਰਡ ਦਾ ਖਿਆਲ ਰੱਖਿਆ ਜਾਵੇ, ਖਾਸ ਕਰਕੇ ਇਸ ਰੋਡ ਦਾ, ਕਿਉਂਕਿ ਇੱਥੋਂ ਸ਼੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਨੇ ਉਹ ਵੀ ਇੱਥੋਂ ਹੀ ਨਿਕਲਦੇ ਨੇ। ਵੱਡੇ ਜਿਹੜੇ ਲੀਡਰ ਜਾਂ ਸੈਲੀਬ੍ਰਿਟੀ ਆਉਂਦੇ ਨੇ, ਉਹ ਵੀ ਇੱਥੇ ਹੀ ਨਿਕਲ ਕੇ ਜਾਂਦੇ ਨੇ। ਤੇ ਸਾਡਾ ਇੰਡੀਆ 'ਚ ਕੀ ਮੈਸੇਜ ਜਾਂਦਾ ਹੋਏਗਾ ਜਾਂ ਫੋਰਨ ਏਅਰ 'ਚ ਕੀ ਮੈਸੇਜ ਜਾਂਦਾ ਹੋਏਗਾ ਕਿ ਇਸ ਵਾਰਡ ਦਾ ਇੰਨਾ ਬੁਰਾ ਹਾਲ।
ਹਾਂਜੀ ਬਿੱਟੂ ਭਾਜੀ, ਤੁਸੀਂ ਸਮਾਜ ਸੇਵੀ ਦੀ ਤੌਰ ਤੇ ਵੀ ਵਿਚਰਦੇ ਜੇ, ਤੁਹਾਡੇ ਬ੍ਰਦਰ ਵੀ ਕੌਂਸਲਰ ਰਹੇ ਸੀ, ਠੀਕ ਹੈ ਜੀ। ਤੁਸੀਂ ਇੱਕ ਗੱਤਕਾ ਪਾਰਟੀ ਦੇ ਵੀ ਮੁਖੀ ਜੇ, ਜਿਹੜੇ ਹਾਲਾਤ ਇਸ ਵਕਤ ਕਿੱਦਾਂ ਦੇ ਨੇ ਉਹਦੇ ਬਾਰੇ ਹਾਲਾਤਾਂ ਤੇ ਗੱਲ ਕਰਦੇ ਹਾਂ।
ਗੁਰੂ ਨਗਰੀ ਕੀ ਪੂਰੇ ਪੰਜਾਬ ਨਾਲ ਹੀ ਸਿਆਸਤ ਹੁੰਦੀ ਪਈ ਹੈ। ਕਿਹਨੂੰ ਗੁਰੂ ਨਗਰੀ ਨਾਲ ਕੀ ਹੈ? ਕਿਸੇ ਨੂੰ ਨਹੀਂ ਗਾ। ਮੈਂ ਤਾਂ ਉਦੋਂ ਦਾ ਵੀ ਕਿਹਾ ਸੀ, ਉਦੋਂ ਪਿੱਛੇ ਵੀ ਮੀਟਿੰਗ ਹੋਈ ਤੇ ਉਦੋਂ ਕਿਹਾ ਸੀ ਵੀ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਰਾਰ ਦੇ ਦਿਓ ਤੇ ਸਾਰਾ ਕੁਝ ਹੀ ਸਹੀ ਹੋ ਜਾਣਾ ਆਪਣੇ ਆਪ ਹੀ। ਆਪੇ ਸੜਕਾਂ ਬਣ ਜਾਣੀਆਂ, ਆਪੇ ਗੌਰਮੈਂਟ ਨੇ ਸਾਰਾ ਕੁਝ ਕਰਾ ਦੇਣਾ। ਕੌਂਸਲਰਾਂ ਨੂੰ ਵੀ ਭੱਜਣ ਦੌੜਨ ਦੀ ਲੋੜ ਨਹੀਂ ਪੈਣੀ, ਲੱਖਾਂ ਕਰੋੜਾਂ ਰੁਪਇਆ ਲਾਉਣ ਦੀ ਲੋੜ ਨਹੀਂ ਪੈਣੀ ਕੌਂਸਲਰ ਦੀ ਇਲੈਕਸ਼ਨ ਜਿੱਤਣ ਲਈ। ਲੋਕਾਂ ਨੂੰ ਵੀ ਮੰਗਤੇ ਬਣਾ ਛੱਡਿਆ ਇਹਨਾਂ ਨੇ। ਇਹ ਮੈਂ ਕਹਿੰਦਾ ਐਡੀ ਗੰਦੀ ਇਲੈਕਸ਼ਨ ਹੋ ਗਈ ਨਾ ਕੌਂਸਲਰ ਦੀ ਇਲੈਕਸ਼ਨ, ਤੇ ਰਹੇ ਰੱਬ ਦਾ ਨਾਮ, ਇੱਧਰੋਂ ਵੀ ਖਾਈ ਜਾਂਦੇ, ਉੱਧਰੋਂ ਵੀ ਖਾਈ ਜਾਂਦੇ ਨੇ, ਬਸ ਇਹੋ ਕੁਝ ਹੀ ਰਹਿ ਗਿਆ ਹੋਰ। ਲੋਕਾਂ ਕੋਲ, ਲੋਕਾਂ ਵਿਚਾਰਿਆਂ ਨੂੰ ਮਾਂ ਇਹਨਾਂ ਨੇ ਮੰਗਤੇ ਹੀ ਬਣਾਤਾ।
ਇਹ ਮੇਨ ਸੜਕ ਆ ਜੀ, ਜੇ ਆਪਾਂ ਆਹ ਸੜਕ ਦੀ ਗੱਲ ਕਰੀਏ ਜਿਹੜੀ ਸ਼ਹੀਦਾਂ ਸਾਹਿਬ ਤੋਂ ਸਿੱਧੀ ਹਰਿਮੰਦਰ ਸਾਹਿਬ ਨੂੰ ਜਾਂਦੀ ਹੈ, ਤੁਸੀਂ ਇੱਥੇ ਮੇਨ ਆਪਣੇ ਸਾਰੀ ਮਾਰਕੀਟ ਦੇ ਵਿੱਚ ਬੈਠੇ ਜੇ ਤੇ ਕਿੱਦਾਂ ਵੇਖ ਰਹੇ ਜੇ ਇਹਨੂੰ?
ਮੈਂ ਇਹ ਸੜਕ ਇਹ ਸੜਕ ਹੀ ਮੈਂ ਕਹਿੰਦਾ ਸਾਰਾ ਸ਼ਹਿਰ ਹੀ ਬਹੁਤ ਸਾਫ਼ ਹੋਣਾ ਚਾਹੀਦਾ। ਸੱਚਖੰਡ ਹੈਗਾ ਇੱਥੇ, ਗੁਰੂ ਰਾਮਦਾਸ ਜੀ ਦਾ ਦਰ ਹਾਜ਼ਰ ਨਾਜ਼ਰ ਬੈਠੇ ਨੇ। ਇਹ ਜੇ ਕਿਤੇ ਪਵਿੱਤਰ ਸ਼ਹਿਰ ਦਾ ਦਰਜਾ ਕਰਾ ਦੇਣ ਤੇ ਇਹ ਗੰਦ ਹੋਵੇ ਨਾ ਬਿਲਕੁਲ। ਰਾਤ ਨੂੰ ਕਿੱਥੇ ਲੰਘੀ ਦਾ ਨਾ, ਇੰਨਾ ਗੰਦ ਪਿਆ ਹੁੰਦਾ ਨਾ ਬਾਜ਼ਾਰਾਂ ਦੇ ਵਿੱਚ, ਬੰਦੇ ਲੰਘਦੇ ਨੇ, ਉਹ ਸਫਾਈਆਂ ਸਫੂਈਆਂ ਕਰਦੇ ਨੇ। ਬਾਕੀ ਕਾਰਪੋਰੇਸ਼ਨ ਵਾਲੇ ਵੀ ਆਉਂਦੇ, ਪਰ ਉਹ ਚਲੋ ਕਦੀ ਕਦੀ ਉਹ ਵੀ ਆਉਂਦੇ ਨੇ, ਪਰ ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੋ ਇਸ ਇਸ ਬੁਰਾ ਹਾਲ ਹੈ ਨਾ। ਵਾਹਿਗੁਰੂ ਹੀ ਰਾਖਾ ਭਰਾਵਾ ਸਾਡੇ ਅੰਮ੍ਰਿਤਸਰ ਦਾ ਤੇ ਬਹੁਤਾ ਹੀ ਬੁਰਾ ਹਾਲ ਹੈ। ਇੱਕ ਤੇ ਇਲੈਕਸ਼ਨਾਂ ਨੇ ਵੀ ਬੇੜਾ ਗਰਕ ਕਰ ਦਿੱਤਾ ਲੋਕਾਂ ਦਾ, ਕਰੋੜਾਂ ਕਰੋੜਾਂ ਰੁਪਇਆ ਲਾ ਕੇ ਤੇ ਵੀ ਇਲੈਕਸ਼ਨਾਂ ਜਿੱਤਦੇ ਨੇ। ਰੱਬ ਦਾ ਨਾਮ, ਪਤਾ ਨਹੀਂ ਮੈਨੂੰ ਨਹੀਂ ਸਮਝ ਲੱਗਦੀ ਹੈ ਕੀ ਕਰਨਾ ਇਹਨਾਂ ਨੇ, ਵਾਹਿਗੁਰੂ ਜਾਣੇ।
ਕੀ ਕਹਿ ਸਕਦੇ ਆ, ਮੈਂ ਤਾਂ ਕਹਿੰਦਾ ਬਹਰਾ ਸੇਵਾ ਜੇ ਕਰਦੇ ਹੋ ਤਾਂ ਸੇਵਾ ਸਮਝ ਕੇ ਕੰਮ ਕਰੋ, ਜੇ ਕਰਨਾ ਹੀ ਹੈ ਤਾਂ ਸ- ਸੇਵਾ ਸਮਝ ਕੇ ਕਰੋ, ਮਜ਼ਾ ਤਾਂ ਆਉਂਦਾ ਸੇਵਾ ਕਰਕੇ ਵਿਖਾਓ। ਸੇਵਾ ਜ਼ਰੂਰੀ ਥੋੜੀ ਕਿ ਤੁਸੀਂ ਪੈਸਾ ਕਰੋੜਾਂ ਰੁਪਏ ਲਾ ਕੇ ਸੇਵਾ ਕਰਨੀ, ਸੇਵਾ ਉਦਾਂ ਵੀ ਹੁੰਦੀ ਹੈ, ਕਰਦੀ ਨਹੀਂ ਸਾਰੀ ਦੁਨੀਆ ਸੇਵਾ।
ਹੂੰ
ਫਰਜ਼ ਬਣਦਾ ਕੌਂਸਲ ਜਾਂ ਇਲੈਕਸ਼ਨ ਕਾਹਦੇ ਲਈ ਲੜਦੇ ਆ? ਵੋਟਾਂ ਲੈਣ ਲੱਗਿਆ ਲੋਕਾਂ ਦੇ ਪੈਰੀ ਹੱਥ ਲਾਈ ਜਾਂਦੇ, ਗੋਡੇ ਹੱਥ ਲਾਈ ਜਾਂਦੇ ਆ, ਜਦੋਂ ਜਿੱਤ ਕੇ ਚਲੇ ਜਾਂਦੇ ਪੁੱਛਦੇ ਹੀ ਨਹੀਂ ਪੰਜ ਪੰਜ ਸਾਲ ਕਿਸੇ ਨੂੰ। ਮੈਂ ਤਾਂ ਵੇਖਿਆ ਆਪਣੇ ਇਲੈ- ਅਮ, ਅ, ਇੱਥੇ ਇਲੈਕਸ਼ਨਾਂ ਦੇ ਵਿੱਚ ਕੌਂਸਲਰ ਮੁੜ ਕੇ ਦੁਬਾਰਾ ਆਉਂਦੇ ਹੀ ਨਹੀਂ ਗੇ। ਕੋਈ ਵਿਰਲਾ ਹੀ ਹੈ ਜਿਹੜਾ ਨਿੱਤਰਦਾ, ਨਹੀਂ ਤਾਂ ਕੋਈ ਆਉ- ਆਉਂਦਾ ਹੀ ਨਹੀਂ ਗਾ। ਸਭ ਜਿੱਤ ਕੇ ਘਰਾਂ ਨੂੰ ਬਹਿ ਜਾਂਦੇ, ਲੋ- ਵੋਟਾਂ ਲੈਣਗੇ ਪਹਿਲੇ ਪੈਰੀ ਹੱਥ ਲਾਈ ਜਾਣਗੇ, ਗੋਡੀ ਹੱਥ ਲਾਈ ਜਾਣਗੇ, ਬਾਅਦ ਚ ਪੁੱਛਦਾ ਹੀ ਨਹੀਂ ਗਾ।
ਦਾਸ ਬਿੱਲਾ ਹਰਿਆਲਾ। ਜਿੱਦਾਂ ਕਿ ਤੁਸੀਂ ਆਖਿਆ ਕਿ ਹਰਿਮੰਦਰ ਸਾਹਿਬ ਦੇ ਨਜ਼ਦੀਕ ਜਿਹੜੀ ਵਾਰਡ ਆ, ਜਿਹੜੀ ਕਿ ਸਾਡੀ ਪੁਰਾਣੀ ਵਾਰਡ ਨੰਬਰ ਬਾਹਠ ਸੀਗੀ, ਨਵੀਂ ਹੁਣ ਜਿਹੜੀ ਆ ਉਹ ਵਾਰਡ ਨੰਬਰ ਛਿਆਲੀ ਹੋ ਗਈ ਆ, ਜਿਹਦੀ ਕਿ ਕੁਝ ਦਿਨ ਪਹਿਲਾਂ ਹੀ ਕੌਂਸਲਰ ਦੀ ਇਲੈਕਸ਼ਨ ਹੋ ਗਈ ਹਟੀ ਆ। ਚਲੋ ਕਾਂਗਰਸ ਕੈਂਡੀਡੇਟ ਇੱਥੋਂ ਕੌਂਸਲਰ ਬਣੇ ਨੇ। ਔਰ ਦੂਜੀ ਗੱਲ ਮੈਂ ਇਹ ਕਰਨੀ ਚਾਹੁੰਦਾ ਵਾਂ ਕਿ ਇਹ ਵਾਰਡ ਜਿਹੜੀ ਆ ਵਿਕਾਸ ਪੱਖੋਂ ਜਿਹੜੀ ਆ ਬਹੁਤ ਜ਼ਿਆਦਾ ਪਿਛੜੀ ਆ। ਇਸ ਵਾਰਡ ਦੀ ਸੇਵਾਦਾਰੀ ਕੁਝ ਸਮੇਂ ਲਈ ਮੇਰੇ ਕੋਲ ਵੀ ਰਹੀ ਆ। ਚਲੋ ਅੱਜ ਵੀ ਬਤੌਰ ਸੇਵਾਦਾਰ ਅਸੀਂ ਵਾਰਡ ਦੀ ਜਿਹੜੀ ਨੁਮਾਇੰਦਗੀ ਕਰਦੇ ਪਏ ਆ। ਔਰ ਜਿਹੜੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ ਜਾਂ ਐਮਐਲਏ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਸੀਗੀ, ਉਹ ਐਮਐਲਏ ਸਾਹਿਬ ਵੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਨੇ। ਤੇ ਜੇ ਆਮ ਆਦਮੀ ਪਾਰਟੀ ਨੇ ਇੱਥੇ ਇਸ ਵਾਰਡ ਦੇ ਵਿੱਚ ਕੋਈ ਆਪਣੇ ਨੁਮਾਇੰਦੇ ਲਾਏ ਨੇ, ਉਹ ਵੀ ਬੰਦੇ ਜਿਹੜੇ ਆ ਉਹ ਵਾਰਡ ਦੇ ਵਿੱਚ ਕੰਮ ਕਰਾਉਣ ਦੇ ਵਿੱਚ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰੋਡ ਜਿਹੜੇ ਆ ਉਹਨਾਂ ਦੀ ਹਾਲਤ ਇੰਨੀ ਕੁ ਬੱਤਰ ਆ, ਥਾਂ ਥਾਂ ਸੀਵਰੇਜ ਦਾ ਪਾਣੀ ਖਲੋਤਾ, ਗੰਦੇ ਪਾਣੀ ਦੇ ਬੁਰੇ ਹਾਲ ਆ, ਸਟੀਲ ਲੈਣ ਦਾ ਬੁਰਾ ਹਾਲ ਆ, ਸਫਾਈ ਪੱਖੋਂ ਕਿੰਨੇ ਕਿੰਨੇ ਦਿਨ ਕੂੜਾ ਜਿਹੜਾ ਚੁੱਕਿਆ ਨਹੀਂ ਜਾਂਦਾ। ਔਰ ਕਈ ਵਾਰ ਅਫਸਰਾਂ ਨੂੰ ਕਹਿ ਕੇ ਤੇ ਫਿਰ ਇੱਥੋਂ ਆਪਾਂ ਜਿਹੜਾ ਕੂੜਾ ਉਹ ਲਿਫਟਿੰਗ ਕਰਾਉਂਦੇ ਆ। ਪਰ ਬੜੀ ਸ਼ਰਮ ਦੀ ਗੱਲ ਆ ਕਿ ਗੁਰੂ ਨਗਰੀ ਨੂੰ ਜਾਣ ਵਾਲੇ ਰੋਡ ਆ, ਜਿਹਦੇ ਵਿੱਚ ਮਾਣਾ ਸਿੰਘ ਰੋਡ ਲਾ ਲਓ, ਰਾਮਸਰ ਰੋਡ ਲਾ ਲਓ, ਜਾਂ ਹੋਰ ਵੀ ਜਿਹੜੇ ਰੋਡ ਮਹਾਰਾਜ ਗੁਰੂ ਰਾਮਦਾਸ ਦੇ ਘਰ ਨੂੰ ਜਾਂਦੇ, ਇਹਦੀ ਹਾਲਾਤ ਇੰਨੀ ਕੁ ਮਾੜੀ ਆ। ਪਾਲ ਜੀ ਟ੍ਰੈਫਿਕ ਵੱਲੋਂ ਤੇ ਚਲੋ ਸਾਡੇ ਜਿਹੜੇ ਡੀਸੀਪੀ ਆ ਸਰਦਾਰ ਹਰਪਾਲ ਸਿੰਘ ਜੀ, ਬੜੇ ਵਧੀਆ ਉਪਰਾਲੇ ਉਹਨਾਂ ਨੇ ਕੀਤੇ ਆ। ਸਾਡੇ ਬਾਜ਼ਾਰ ਦੇ ਵਿੱਚ ਉਹਨਾਂ ਨੇ ਜਿਹੜੇ ਦੋ ਚਾਰ ਪੁਆਇੰਟ ਬਣਾਏ ਨੇ, ਜਿਹਦੇ ਵਿੱਚ ਸੁਲਤਾਨਵਿੰਡ ਗੇਟ ਆ, ਕਈਆਂ ਵਾਲਾ ਬਾਜ਼ਾਰ ਆ, ਮਾਣਾ ਸਿੰਘ ਰੋਡ ਆ, ਜਾਂ ਫਿਰ ਦਰਬਾਰ ਸਾਹਿਬ ਦੇ ਲਾਗੇ ਸਰਾਂ ਵਾਲਾ ਪੁਆਇੰਟ ਆ, ਉਹ ਸਾਰੇ ਪੁਆਇੰਟਾਂ ਦੇ ਉੱਤੇ ਉਹਨਾਂ ਨੇ ਥਾਣੇਦਾਰ ਰੈਂਕ ਦੇ ਬੰਦੇ ਲਾਏ ਆ। ਪਰ ਕੁਝ ਬੰਦੇ ਜਿਹੜੇ ਆ ਕਿ ਆਪਣੀ ਡਿਊਟੀ ਦੇ ਦੌਰਾਨ ਕੁਤਾਹੀ ਕਰਦੇ ਆ ਜਾਂ ਕਿਸੇ ਦੁਕਾਨ 'ਚ ਬਹਿ ਕੇ ਜਾਂ ਕਿਤੇ ਕਰ ਲਓ, ਉਹਦੇ ਕਾਰਨ ਜਦੋਂ ਉਹ ਬੰਦੇ ਕੁਤਾਹੀ ਕਰਦੇ ਆ ਡਿਊਟੀ ਦੇ ਵਿੱਚ ਤੇ ਫਿਰ ਉਹ ਜਾਮ ਲੱਗਦਾ। ਪਰ ਜ਼ਿਆਦਾਤਰ ਚਲੋ ਇਸ ਜਾਮ ਦੇ ਵਿੱਚੋਂ ਕਾਫੀ ਹੱਦ ਤੱਕ ਜਿਹੜੀ ਆ ਆਪਣਾ ਵਾਰਡ ਵਾਸੀਆਂ ਨੂੰ ਜਦੋਂ ਕਿਤੇ ਸਾਡੇ ਧਿਆਨ 'ਚ ਵੀ ਆਉਂਦਾ, ਬੜੇ ਵਧੀਆ ਅਫਸਰ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ। ਇਹ ਵਾਰਡ ਚਲੋ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੇ ਆ, ਜਿਹੜਾ ਛੋਟਾ ਮੋਟਾ ਜਾਮ ਤੇ ਚਲੋ ਤੁਹਾਨੂੰ ਪਤਾ ਲੱਗਣਾ ਹੀ ਆ। ਇਹ ਜੇ ਆਪਾਂ ਕਹੀਏ ਬਿਲਕੁਲ ਸੜਕਾਂ ਖਾਲੀ ਆਪਾਂ ਨੂੰ ਮਿਲ ਜਾਣ, ਉਹ ਨਹੀਂ ਮਿਲ ਸਕਦੀਆਂ, ਪਰ ਫਿਰ ਵੀ ਬਹੁਤ ਸੁਧਾਰ। ਪਾਲ ਜੀ, ਮੈਂ ਤੇ ਸਾਰੇ ਜਿਹੜੇ ਕੈਂਡੀਡੇਟ ਜਿੰਨਾ ਵੀ ਪਾਰਟੀਆਂ ਵੱਲੋਂ ਉਹਨਾਂ ਨੇ ਇਲੈਕਸ਼ਨ ਲੜੀ ਆ, ਚਾਹੇ ਉਹ ਬੀਜੇਪੀ ਵੱਲੋਂ ਸੀ, ਚਾਹੇ ਉਹ ਆਮ ਆਦਮੀ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਕਾਂਗਰਸ ਸੀਗਾ, ਵੇਖੋ ਹਾਰਾਂ ਜਿੱਤਾਂ ਦੇ ਮਹਾਰਾਜ ਦੇ ਹੱਥ ਆ। ਇਹ ਗੁਰੂ ਰਾਮਦਾਸ ਨੇ ਜਿਹਨੂੰ ਸਿਹਰਾ ਪਾਉਣਾ ਉਹਨੂੰ ਮਿਲਣੀ ਆ ਜਿੱਤ।
ਔਰ ਮੈਂ ਇਹਨਾਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਚਾਹੇ ਉਹ ਤੁਸੀਂ ਜਿਹੜੀ ਮਰਜ਼ੀ ਪਾਰਟੀ, ਚਾਹੇ ਤੁਸੀਂ ਹਾਰ ਗਏ ਜੇ, ਪਰ ਜਿਹੜਾ ਵਾਰਡ ਦਾ ਜ਼ਿੰਮੇਵਾਰੀ ਹੈ ਤੁਹਾਡੇ ਪ੍ਰਤੀ, ਉਹਨੂੰ ਨਿਭਾਓ। ਵਾਰਡ ਦੇ ਵਿਕਾਸ ਲਈ, ਵਾਰਡ ਦੀ ਜਿਹੜੀ ਸੁੰਦਰਤਾ ਲਈ ਵੱਧ ਚੜ੍ਹ ਕੇ ਜਿਹੜਾ ਇਹਨਾਂ ਬੰਦਿਆਂ ਨੂੰ ਮਿਹਨਤ ਕਰਨੀ ਚਾਹੀਦੀ ਆ। ਦੇਖੋ, ਸਾਡੇ ਜੀ ਨੇ ਇਲੈਕਸ਼ਨ ਲੜੀ ਆਮ ਆਦਮੀ ਪਾਰਟੀ ਵੱਲੋਂ।
ਜਿੰਦਰ ਸਿੰਘ ਪ੍ਰਿੰਸ ਦੇ ਭਰਾ
ਮੈਂ ਉਹ ਭਰਾ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਦੇਖੋ, ਤੁਹਾਡੀ ਸਰਕਾਰ ਆ, ਤੁਹਾਡੀ ਸਰਕਾਰ ਆ ਔਰ ਤੁਹਾਡੀ ਜ਼ਿੰਮੇਵਾਰੀਆਂ ਜਿਹੜੀਆਂ ਸਾਰੇ ਲੋਕਾਂ ਨਾਲੋਂ ਜ਼ਿਆਦਾ ਤੁਹਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਵਾ। ਇਸ ਵਾਰਡ ਦੇ ਵਿੱਚ ਜੇ ਤੁਹਾਨੂੰ ਲੋਕਾਂ ਨੇ ਅੱਜ ਚੌਦਾਂ ਸੌ ਵੋਟ ਪਾਈ ਆ ਤੇ ਤੁਹਾਨੂੰ ਲੋਕ ਆਪਣੀ ਉਹ ਜ਼ਿੰਮੇਵਾਰੀ ਜਿਹੜੀ ਉਹਨੂੰ ਬਖੂਬੀ ਨਿਭਾਓ।
ਤੁਸੀਂ ਪਿਆਰ ਕਰਦੇ ਆ।
ਚਲੋ, ਤੁਹਾਡੇ ਤੇ ਹੋਰ ਵੀ ਜਿਹੜੀਆਂ ਜ਼ਿੰਮੇਵਾਰੀਆਂ ਹੈਗੀਆਂ ਨੇ, ਜਿਹਦੇ ਵਿੱਚ ਸਕੂਲ ਦੀਆਂ ਜ਼ਿੰਮੇਵਾਰੀਆਂ, ਉਹਦੇ ਵਿੱਚ ਵੀ ਤੁਹਾਨੂੰ ਸਮਾਂ ਦੇਣਾ ਪੈਂਦਾ ਵਾ, ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਵਾਰਡ ਵਾਸਤੇ ਚੀਜ਼ ਦੇਖਣ ਨੂੰ ਮਿਲੀ ਆ ਕਿ ਐਮਐਲਏ ਹੋਣ, ਸਰਕਾਰ ਹੋਵੇ ਪੰਜਾਬ ਦੇ ਵਿੱਚ ਤੇ ਉਹਨਾਂ ਦੇ ਥੱਲੇ ਕਾਰਪੋਰੇਸ਼ਨ ਦੇ ਵਿੱਚ ਮੇਅਰ ਨਾ ਬਣਾ ਸਕਣ, ਇਹ ਤੋਂ ਵੱਡੀ ਸ਼ਰਮ ਦੀ ਗੱਲ ਸਰਕਾਰ ਵਾਸਤੇ ਹੋਰ ਕੋਈ।
ਪਹਿਲੀ ਵਾਰ ਵੀ ਕੋਈ ਨਹੀਂ ਹੋ ਸਕਦੀ।
ਅੱਜ ਵੀ ਸਮਾਂ ਵਾ, ਜੇ ਸਰਕਾਰ ਆਪਣੇ ਕੀਤੇ ਵਾਅਦਿਆਂ ਤੇ ਖਰੀ ਉਤਰਦੀ ਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਨਤਾ ਫਿਰ ਇਹਨਾਂ ਨੂੰ ਪੰਜਾਬ ਦਾ ਜਿਹੜਾ ਸੇਵਾ ਕਰਨ ਦਾ।
ਦੂਜਾ
ਜਿਹੜੇ ਇੱਥੋਂ ਸਾਡੇ ਬੀਜੇਪੀ ਦੇ ਕੈਂਡੀਡੇਟ ਇਲੈਕਸ਼ਨ ਲੜੇ ਆ, ਮੁੰਡਾ ਸ਼ੇਰੀ ਘਿਓ ਵਾਲਾ ਵਾ, ਭਰਾ ਵਾ ਮੇਰਾ ਛੋਟਾ, ਮੈਂ ਉਹਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਤਗੜੇ ਹੋ ਕੇ ਵਾਰਡ ਦੇ ਵਿਕਾਸ ਲਈ ਕੰਮ ਦੇ।
ਕਰੋ।
ਸਤਿਕਾਰਯੋਗ ਕਵਲ ਨੈਣ ਸਿੰਘ ਗੁੱਲੂ ਜੀ ਦੇ ਜਿਹੜੇ ਮਿਸਿਜ਼, ਉਹਨਾਂ ਨੇ ਵੀ ਇਲੈਕਸ਼ਨ ਲੜੀ ਸੀ ਕਿ ਚਲੋ ਪਾਰਟੀ ਤੋਂ ਟਿਕਟ ਮਿਲੀ ਅਕਾਲੀ ਦਲ ਵੱਲੋਂ। ਉਹ ਬਜ਼ੁਰਗ ਚਿਹਰਾ ਵਾ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਕਿਉਂਕਿ ਉਹਨਾਂ ਦੇ ਜਿਹੜੇ ਸਰਦਾਰ ਸਾਹਿਬ ਸੀ, ਸਰਦਾਰ ਕਵਲ ਨੈਣ ਸਿੰਘ ਗੁੱਲੂ, ਮੇਰੇ ਬਹੁਤ ਸਤਿਕਾਰਯੋਗ ਸੀਗੇ। ਔਰ ਇਹਨਾਂ ਸਾਰਿਆਂ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਖਾਸ ਕਰਕੇ ਜਿਹੜੇ ਸਾਡੇ, ਚਲੋ ਮੁੰਡਾ ਛੋਟਾ ਚਿਹਰਾ, ਸਾਡਾ ਭਰਾ ਛੋਟਾ ਸੀਗਾ ਉਹ ਵੀ ਨਵੀਂ ਜੋੜਾ, ਮੈਂ ਉਹਨੂੰ ਵੀ ਕਹਾਂਗਾ ਕਿ ਛੋਟੇ ਵੀਰ, ਇਸ ਵਿਕਾਸ ਦੇ ਕੰਮ ਲਈ ਜੇ ਤੂੰ ਕੋਈ ਕੰਮ ਕਰੇਗਾ ਤੇ ਤੇਰਾ ਆਪਾਂ ਤਨੋਂ ਮਨੋਂ ਸਾਨੂੰ ਅੱਧੀ ਰਾਤ ਯਾਦ ਕਰੇਗਾ ਤੇ ਅਸੀਂ ਤੇਰੇ ਵਾਸਤੇ ਹਾਜ਼ਰ ਹਾਂ।
ਹੋਏ ਆ। ਤਗੜੇ ਤੂੰ ਸਾਥ ਦੇਵਾਂਗੇ।
ਔਰ ਇਸ ਵਿਕਾਸ ਵਾਰਡ ਵਾਸਤੇ ਜੇ ਕੋਈ ਸਰਕਾਰ ਵੱਲੋਂ ਫੰਡ ਹੁੰਦਾ, ਜੇ ਉਹਦੀ ਕੋਈ ਦੁਰਵਰਤੋਂ ਹੋਈ ਤੇ ਉਹਦੇ ਖਿਲਾਫ ਮੈਂ ਡਟ ਕੇ ਉਹਦਾ ਵਿਰੋਧ ਕਰਾਂਗਾ। ਮੈਂ ਸਾਰੇ ਹੀ ਸੇਵਾਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਵਾਰਡ ਦਾ ਵਿਕਾਸ ਜਿਹੜਾ ਉਹ ਪਹਿਲ ਦੇ ਆਧਾਰ ਤੇ ਕਰਾਇਆ ਜਾਵੇ। ਜੇ ਵਾਰਡ ਦੇ ਵਿੱਚ ਕੋਈ ਵੀ ਕੁਤਾਹੀ ਕੀਤੀ ਗਈ ਤੇ ਮੈਂ ਉਹਦਾ ਡਟ ਕੇ ਵਿਰੋਧ ਕਰਾਂਗਾ। ਬਾਕੀ ਸਾਰੇ ਭਰਾਵਾਂ ਦਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਵਿਕਾਸ ਦੇ ਵਾਰਡ ਦੇ ਵਿਕਾਸ ਵਾਸਤੇ ਆਪਾਂ ਸਾਰੇ ਵੱਧ ਚੜ੍ਹ ਕੇ ਹਿੱਸਾ ਪਾਈਏ ਔਰ ਸਾਰੇ ਸਾਥੀ ਇਕਜੁੱਟ ਹੋ ਕੇ ਵਾਰਡ ਦਾ ਵਿਕਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਣੀ ਜੀ, ਜੇ ਹਰਿਮੰਦਰ ਸਾਹਿਬ ਆ ਜੀ ਨਾਲ ਤੇ ਉਰੇ ਇਲਾਕੇ ਦਾ ਵਿਕਾਸ ਪੱਖਿਓ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਮਣੀ, ਵਾਰਡ ਨੰਬਰ ਛਿਆਲੀ ਤੋਂ। ਵੇਖੋ ਵਰਪਾਲ ਸਾਹਿਬ, ਤਰ- ਜਿਹੜੀ ਹੈ ਵਾਰਡ ਨੰਬਰ ਛਿਆਲੀ, ਇਹ ਉਹ ਵਾਰਡ ਆ ਜਿਹੜਾ ਵਰਲਡ ਦਾ ਸਭ ਤੋਂ ਮਤਲਬ ਕਹਿ ਲਓ ਜਿਹੜਾ ਧਾਰਮਿਕ ਸਥਾਨ ਗੋਲਡਨ ਟੈਂਪਲ ਹਰਿਮੰਦਰ ਸਾਹਿਬ, ਉਹ ਉਹਨਾਂ ਦੇ ਨਾਲ ਲੱਗਦੀ ਆ ਵਾਰਡ ਆ। ਤੇ ਅਸੀਂ ਕੋਸ਼ਿਸ਼ ਸਾਡੀ ਇਹੀ ਰਹਿੰਦੀ ਹੈ ਕਿ ਵਾਰਡ ਦੇ ਵਿੱਚ ਟਾਈਮ ਬਾਏ ਟਾਈਮ ਜਿਹੜੀ ਆ ਵਾਰਡ 'ਚ ਆਉਣ ਆ ਕੋਈ ਦਿੱਕਤਾਂ ਵਾ, ਉਹਦਾ ਹੱਲ ਟਾਈਮ ਦੇ ਨਾਲ ਅ, ਹੱਲ ਕਰਵਾਇਆ ਜਾਂਦਾ ਵਾ। ਤੇ ਜਿਹੜੀ ਕੋਈ ਮੇਜਰ ਪ੍ਰੋਬਲਮ ਹੁੰਦੀ ਆ, ਉਹ ਸਾਡੇ ਵੱਡੇ ਉਹਨਾਂ ਦੇ ਧਿਆਨ 'ਚ ਲਿਆ ਕੇ, ਕਿਉਂਕਿ ਉਹ ਵੀ ਹੁਣ ਸਰਕਾਰ 'ਚ ਨੇ, ਉਹਨਾਂ ਦੇ ਧਿਆਨ 'ਚ ਲਿਆ ਕੇ ਫਿਰ ਵੱਡੇ ਅਫਸਰਾਂ ਦੇ ਧਿਆਨ 'ਚ ਲਿਆ ਕੇ ਉਹਦਾ ਹੱਲ ਕਰਵਾਇਆ ਜਾਂਦਾ ਵਾ। ਪਰ ਜੋ ਸਾਨੂੰ ਦਿੱਕਤਾਂ ਵਾਰਡ ਪ੍ਰਤੀ ਆ ਰਹੀ ਆ ਵਾ, ਆਪਾਂ ਸੁਲਤਾਨਵਿੰਡ ਗੇਟ ਤੋਂ ਅੰਦਰ ਆ ਜਾਈਏ, ਜਿਹੜੀ ਹਰਿਮੰਦਰ ਸਾਹਿਬ ਨੂੰ ਜਾਂਦੀ ਰੋਡ ਆ, ਰਾਮਸਰ ਰੋਡ ਆ, ਜਿਹੜੀ ਗੁਰਦੁਆਰਾ ਬਾਬਾ ਅ, ਦੀਪ ਸਿੰਘ ਨੂੰ ਜਾਂਦੀ ਰੋਡ ਆ, ਇਹਦਾ ਕੁਝ ਹਾਲ ਮਤਲਬ ਕਹਿ ਲਓ ਕਿ ਜ਼ਿਆਦਾ ਮਾੜਾ ਵਾ। ਇਹ ਕੁਝ ਆਪਾਂ ਸਰਕਾਰ ਦੇ ਧਿਆਨ 'ਚ ਲਿਆਂਦੀ ਆ ਵਾ ਸਰਦਾਰ ਤਲਬੀਰ ਸਿੰਘ ਗਿੱਲ ਦੇ ਰਾਹੀਂ। ਚਲੋ ਇਹਦਾ ਟਾਈਮ ਬਾਏ ਟਾਈਮ ਗਾਂਹ ਇਲੈਕਸ਼ਨ ਆ ਗਿਆ, ਹੁਣ ਇਹ ਕੌਂਸਲ ਇਲੈਕਸ਼ਨ ਖਤਮ ਹੋਈ ਆ ਤੇ ਹੁਣ ਆਪਾਂ ਫਿਰ ਇੱਕ ਵਾਰੀ ਸਰਦਾਰ ਤਲਬੀਰ ਸਿੰਘ ਆਪਾਂ ਹੱਲ ਕਰਵਾਵਾਂਗੇ। ਵਰਪਾਲ ਸਾਹਿਬ, ਇਹ ਆਪਾਂ ਇਕੱਲੇ ਵਾਰਡ ਨੰਬਰ ਛਿਆਲੀ ਦੀ ਨਾਲ ਗੱਲ ਕਰੀਏ, ਜੇ ਆਪਾਂ ਵੇਖੀਏ ਇਤਿਹਾਸ, ਇਤਿਹਾਸ ਹੀ ਕਹਿ ਦਈਏ, ਕਿਉਂਕਿ ਆ ਜਿੰਨੀ ਕੁ ਸਾਡੀ ਉਮਰ ਹੋ ਗਈ, ਆਪਾਂ ਪਹਿਲੀ ਵਾਰ ਵੇਖ ਰਹੇ ਹਾਂ ਕਿ ਜਿਹੜੀ ਕਿਸੇ ਸ਼ਹਿਰ ਦੀ ਕਾਰਪੋਰੇਸ਼ਨ ਸਰਕਾਰ ਤੋਂ ਉਲਟ ਬਣੀ ਹੋਵੇ। ਚਲੋ ਇਹਦੇ ਇਹ ਸਰਕਾਰ ਦੇ ਉਲਟ ਕਾਰਪੋਰੇਸ਼ਨ ਬਣਨਾ, ਇਹ ਵੀ ਕਿਤੇ ਨਾ ਕਿਤੇ ਸਰਕਾਰ ਦੀ ਆਪਾਂ ਕਵਾਂਗੇ ਨਾਕਾਮੀਆਂ ਕਹਿ ਲਾਂਗੇ ਜਾਂ ਕੋਈ ਗਲਤੀਆਂ ਕਹਿ ਲਾਂਗੇ, ਜਿਹਦਾ ਸਰਕਾਰ ਨੂੰ ਇਹਦਾ ਮਤਲਬ ਕੋਈ ਨਾ ਕੋਈ ਹੱਲ ਕੱਢਣਾ ਪਏਗਾ, ਨਹੀਂ ਤੇ ਸਾਨੂੰ ਦੋ ਹਜ਼ਾਰ ਸਤਾਈ ਵਿੱਚ ਵੀ ਜੇ ਐਸੇ ਤਰ੍ਹਾਂ ਰਿਜ਼ਲਟ ਆਏ ਫਿਰ ਸਰਕਾਰ ਬਣਾਉਣੀ ਔਖੀ ਹੋ ਜਾਏਗੀ। ਚਲੋ ਇਹ ਸਮਾਂ ਹੁੰਦਾ ਜਿਹਨੂੰ ਪਰਮਾਤਮਾ ਨੇ ਜਿਹਦੇ ਗੱਲ ਸਿਹਰਾ ਪਾਉਣਾ, ਉਹਨੂੰ ਵੀ ਬੇਨਤੀ ਕਰਾਂਗੇ ਕਿ ਤੂੰ ਵਾਰਡ ਦੇ ਪ੍ਰਤੀ ਕੰਮ ਕਰ, ਜਿੱਥੇ ਸਾਡੇ ਸਹਿਯੋਗ ਦੀ ਲੋੜ ਆ ਆਪਾਂ ਉਹਨਾਂ ਮੋਢੇ ਨਾਲ ਮੋਢਾ ਜੋੜ ਕੇ ਵਾਰਡ ਪ੍ਰਤੀ ਜਿੱਥੇ ਵੀ ਸਾਡੀ ਉਹ ਸੇਵਾ ਲਾਏਗਾ ਆਪਾਂ ਹਾਜ਼ਰ ਹੋਵਾਂਗੇ।
ਨਵੀਂ ਜੀ, ਤੁਸੀਂ ਵਾਰਡ ਨੰਬਰ ਛਿਆਲੀ ਤੋਂ।
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪ੍ਰੈਸ ਵਾਲਿਆਂ ਨੂੰ ਜੀ ਆਇਆਂ ਨੂੰ ਆਖਦਾ। ਦੇਖੋ ਜੀ, ਜਦੋਂ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਮੇਰੇ ਵੱਡੇ ਵੀਰ ਉਪ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਰਾਜ ਦੋ ਸਾਲ ਪਹਿਲਾਂ ਜਦੋਂ ਮੈਨੂੰ ਇਸ ਵਾਰਡ ਦੀ ਜ਼ਿੰਮੇਵਾਰੀ ਦਿੱਤੀ ਸੀ as a incharge ward number ਛਿਆਲੀ ਦੀ, ਉਹਨਾਂ ਦਾ ਭਰੋਸਾ ਸੀ ਜਾਂ ਮੈਂ ਉਹ ਵਿਸ਼ਵਾਸ ਕਮਾਇਆ ਸੀ, ਉਹਨਾਂ ਦਾ ਦਿਲ ਜਿੱਤਿਆ ਸੀ ਕਿ ਮੇਰੇ ਮੋਢਿਆਂ ਤੇ ਉਹਨਾਂ ਨੇ ਇਸ ਵਾਰਡ ਦਾ ਭਾਰ ਪਾਇਆ ਹੈ। ਉਸ ਤੋਂ ਪਹਿਲਾਂ ਵਾਰਡ ਦਾ ਬੜਾ ਬੁਰਾ ਹਾਲ ਸੀ। ਚਲੋ ਦੋ ਢਾਈ ਸਾਲ, ਤਿੰਨ ਸਾਲ ਆਪਾਂ ਮਿਹਨਤ ਕੀਤੀ, ਘਰ ਘਰ ਪਹੁੰਚੇ, ਲੋਕਾਂ ਦੇ ਵਿੱਚ ਇੱਕ ਆਪਣਾ ਵਿਸ਼ਵਾਸ ਬਣਾਇਆ ਕਿ ਬਿਨਾਂ ਸਰਕਾਰ ਤੋਂ, ਸਰਕਾਰ ਦੇ ਬਾਵਜੂਦ ਉਲਟ ਸਰਕਾਰ ਤੇ ਆਪਾਂ ਲੋਕਾਂ ਦੇ ਕੰਮ ਕਰਾਏ, ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਖਲੋਤੇ, ਸੋ ਲੋਕਾਂ ਦਾ ਵਿਸ਼ਵਾਸ ਜਿੱਤਿਆ। ਸੋ ਲੋਕਾਂ ਨੇ ਉਸ ਵਿਸ਼ਵਾਸ ਜਿਹੜਾ ਮੈਂ ਉਹਨਾਂ ਦਾ ਦਿਲ ਜਿੱਤਿਆ ਸੀ, ਉਸ ਵਿਸ਼ਵਾਸ ਨੂੰ ਕਾਇਮ ਰੱਖਦੇ ਹੋਏ ਮੈਨੂੰ ਇਸ ਵਾਰਡ ਨੰਬਰ ਛਿਆਲੀ ਤੋਂ ਕੌਂਸਲਰ ਬਣਾਇਆ, ਕੌਂਸਲਰ ਚੁਣਿਆ। ਸੋ ਮੈਂ ਆਪਣੀ ਵਾਰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਸੂ ਸੂਝ-ਬੂਝ ਰੱਖਣ ਵਾਲੇ ਉਹਨਾਂ ਵੋਟਰਾਂ ਸਪੋਰਟਰਾਂ ਦਾ, ਮੇਰੇ ਵੀਰਾਂ, ਭਰਾਵਾਂ, ਮਾਤਾਵਾਂ, ਭੈਣਾਂ, ਬਜ਼ੁਰਗ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਮੈਂ ਇਸ ਵਾਰਡ ਤੋਂ ਐਜ਼ ਅ ਕੌਂਸਲਰ ਮੈਨੂੰ ਉਹਨਾਂ ਨੇ ਇਸ ਵਾਰਡ ਦੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਸਾਰੀ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਮੈਂ ਇਕੱਲਾ ਉਹਨਾਂ ਦਾ ਕੌਂਸਲਰ ਨਹੀਂ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਮੈਂ ਉਹਨਾਂ ਦਾ ਵਾਰਡ ਦਾ ਕੌਂਸਲਰ ਹਾਂ। ਮੇਰੇ ਦਫ਼ਤਰ, ਮੇਰੇ ਘਰ ਚੌਵੀ ਘੰਟੇ ਖੁੱਲ੍ਹਾ ਤੁਹਾਡੇ ਲਈ।
ਜਿਹੜਾ ਵੀ ਕੋਈ ਆਏਗਾ ਵਾਰਡ ਦੇ ਵਿੱਚੋਂ, ਉਸ ਨੂੰ ਇਹ ਚੀਜ਼ ਨਹੀਂ ਸੁਣਨ 'ਚ ਮਿਲੇਗੀ ਕਿ ਤੁਸੀਂ ਮੈਨੂੰ ਵੋਟ ਨਹੀਂ ਪਾਈ ਜਾਂ ਤੁਸੀਂ ਮੇਰੇ ਨਾਲ ਨਹੀਂ ਚੱਲੇ। ਉਹ ਇੱਕ ਇਲੈਕਸ਼ਨ ਪੀਰੀਅਡ ਸੀ, ਉਹ ਖਤਮ ਹੋ ਗਿਆ। ਹੁਣ ਇੱਕ ਜੋ ਜ਼ਿੰਮੇਵਾਰੀ ਮੇਰੇ ਮੋਢਿਆਂ 'ਤੇ ਮੇਰੀ ਵਾਰਡ ਵਾਲਿਆਂ ਨੇ ਪਾਈ ਆ, ਮੈਂ ਉਹ ਬਖੂਬੀ ਨਿਭਾਵਾਂਗਾ ਤੇ ਵਾਰਡ ਵਾਸੀਆਂ ਨੂੰ ਇਹ ਭਰੋਸਾ ਦਿਵਾਨਾ ਕਿ ਤੁਹਾਡਾ ਇਹ ਬੱਚਾ, ਤੁਹਾਡਾ ਭਰਾ ਤੁਹਾਡੇ ਕਹੇ ਅਨੁਸਾਰ ਜਾਂ ਤੁਹਾਡੀ ਸੋਚ ਦੇ ਖਰਾ।
ਨਵੀਂ ਜੀ, ਇੱਕ ਬੜਾ ਵੱਡਾ ਸਵਾਲ ਹੈ, ਤੁਹਾਡੀ ਵਾਰਡ ਆ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ, ਹਰਿਮੰਦਰ ਸਾਹਿਬ ਨਜ਼ਦੀਕ ਆ, ਤੇ ਤੁਹਾਨੂੰ ਇਹ ਜ਼ਿੰਮੇਵਾਰੀ ਬੜੀ ਵੱਡੀ ਮਿਲੀ ਹੈ, ਕੌਂਸਲਰ ਬਣੇ, ਜੰਗ ਤੁਸੀਂ ਬਣੇ ਜੀ।
ਜੀ, ਮੈਂ ਪਹਿਲੇ ਦਿਨ ਤੋਂ ਹੀ ਇੱਕ ਗੱਲ ਕਹਿ ਰਿਹਾ ਸੀ ਕਿ ਪੂਰੇ ਅੰਮ੍ਰਿਤਸਰ ਸਾਹਿਬ ਤੋਂ ਜਿਹੜੀ ਪਵਿੱਤਰ ਵਾਰਡ ਪਚਾਸੀ ਵਾਰਡਾਂ ਵਿੱਚੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਅਨੇਕਾਂ ਧਾਰਮਿਕ ਮੰਦਰ, ਗੁਰਪੀਰ ਦਰਗਾਹ, ਜਿਹੜੇ ਗੁਰਦੁਆਰੇ ਅਨੇਕਾਂ ਦੇਖੋ ਜੀ, ਉਹ ਇਹ ਸਭ ਇਸ ਵਾਰਡ 'ਚ ਹੈ, ਗੁਰੂ ਘਰਾਂ ਨਾਲ ਸੰਬੰਧਿਤ ਇਹ ਵਾਰਡ। ਮੈਂ ਲੋਕਾਂ ਨੂੰ ਇਹੀ ਅਪੀਲ ਕੀਤੀ ਸੀ ਕਿ ਮੈਂ ਇਕੱਲਾ ਨਹੀਂ ਕੁਝ ਵੀ ਕਰ ਸਕਦਾ, ਤੁਸੀਂ ਤੁਹਾਡਾ ਸਹਿਯੋਗ ਚਾਹੀਦਾ ਮੈਨੂੰ, ਤੁਹਾਡਾ ਸਹਿਯੋਗ ਮੈਨੂੰ ਚਾਹੀਦਾ, ਤੁਸੀਂ ਮੇਰੇ ਨਾਲ ਸਹਿਯੋਗ ਕਰੋ ਤੇ ਇਸ ਵਾਰਡ ਨੂੰ, ਗੁਰੂ ਘਰ ਨਾਲ ਸੰਬੰਧਿਤ ਇਸ ਵਾਰਡ ਨੂੰ ਆਪਾਂ ਸ਼ੀਸ਼ਾ ਬਣਾਉਣਾ। ਜਿਹੜੀਆਂ ਸੜਕਾਂ ਗੁਰੂ ਘਰਾਂ ਨੂੰ ਜਾਣ ਵਾਲੀਆਂ, ਉਹ ਇੱਕ ਵਾਰੀ ਐਸਾ ਮਾਡਲ ਤਿਆਰ ਕਰ ਦਿਆਂਗੇ ਕਿ ਲੋਕੀ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਲਈ ਆਉਣਗੇ, ਉਹ ਆਪ ਕਹਿਣਗੇ ਕਿ ਅੱਜ ਤੋਂ ਪਹਿਲਾਂ ਜਿਹੜੇ ਸੀ ਉਹ ਕੀ ਸੀ ਜਾਂ ਆਉਣ ਵਾਲੇ ਪੰਜ ਸਾਲ ਜਿਹੜੇ ਆ ਉਹਨਾਂ ਦੇ ਵਿੱਚ ਕੀ ਉਹਨਾਂ ਨੇ ਬਦਲਾਅ ਵੇਖਿਆ। ਸੋ ਉਸ ਦੇ ਨਾਲ ਹੀ ਮੈਂ ਇਹੀ ਗੱਲ ਕਵਾਂਗਾ ਕਿ ਕੋਈ ਕੰਮ ਜਿਹੜਾ ਵਾ ਉਹ ਪੈਂਡਿੰਗ ਨਹੀਂ ਰਹਿਣ ਦਿਆਂਗੇ। ਮੇਰਾ ਮੇਨ ਮਕਸਦ, ਮੇਰਾ ਮੇਨ ਮਨ ਦੀ ਇੱਛਾ, ਮੈਂ ਉਸ ਗੁਰੂ ਘਰ ਦੇ ਵਿੱਚ ਖਲੋ ਕੇ ਅਰਦਾਸ ਕੀਤੀ ਸੀ ਕਿ ਬਾਬਾ ਜੀ, ਜੇ ਮੈਨੂੰ ਤੁਸੀਂ ਇਸ ਵਾਰਡ ਦੀ ਸੇਵਾ ਕਰਨ ਦਾ ਬਲ ਬਖਸ਼ੋਗੇ, ਜੇ ਮੈਨੂੰ ਸੇਵਾ ਲਾਓਗੇ ਤੇ ਮੈਂ ਤਨਦੇਹੀ ਦੇ ਨਾਲ ਤਨੋਂ ਮਨੋਂ ਤੇ ਧਨੋਂ ਇਸ ਵਾਰਡ ਦੀ ਡਿਵੈਲਪਮੈਂਟ ਕਰਾਂਗਾ। ਕਿਉਂ? ਕਿਉਂਕਿ ਮੈਂ ਪਹਿਲੇ ਕੌਂਸਲਰਾਂ ਵਰਗਾ ਨਹੀਂ ਜਿਨ੍ਹਾਂ ਦਾ ਮੇਨ ਮਕਸਦ ਨਾਂ ਦੇ ਮਗਰ ਕੌਂਸਲਰ ਲਿਖਾਉਣਾ ਸੀ। ਮੇਰਾ ਮੇਨ ਮਕਸਦ ਹੈ ਗੁਰੂ ਘਰ ਨਾਲ ਸੰਬੰਧਿਤ ਇਸ ਵਾਰਡ ਦਾ ਵਿਕਾਸ, ਇਸ ਵਾਰਡ ਦੇ ਵਿੱਚ ਪੀਣ ਵਾਲਾ ਸਾਫ਼ ਪਾਣੀ ਹੋਵੇ, ਸਟਰੀਟ ਲਾਈਟ ਰਾਤ ਨੂੰ ਜਗੇ ਨਾ ਕਿ ਦਿਨ ਵੇਲੇ ਜਗੇ, ਜਿਹੜਾ ਸੀਵਰੇਜ ਪ੍ਰਣਾਲੀ ਸਾਫ਼ ਸੁਥਰੀ ਹੋਵੇ, ਜੋ ਬੇਸਿਕ ਚੀਜ਼ਾਂ ਨੇ, ਬੇਸਿਕ ਨੀਡਸ ਨੇ ਵਾਰਡ ਵਾਸੀਆਂ ਦੀ, ਕੂੜਾ ਲਿਫਟਿੰਗ ਹੋ ਗਿਆ, ਇਹ ਚੀਜ਼ਾਂ ਦਾ ਜਿਹੜਾ ਵਾ ਉਹ ਹੱਲ ਕਰਵਾਉਣਾ। ਤੇ ਮੈਂ ਉਹਨਾਂ ਵਿੱਚੋਂ ਆ ਜਿਹੜਾ ਆਪਣੀ ਜੇਬ ਦੇ ਵਿੱਚੋਂ ਵੀ ਪੈਸੇ ਖਰਚ ਕੇ ਕੰਮ ਕਰਾ ਸਕਦਾ। ਮੈਨੂੰ ਕਈਆਂ ਮੇਰੇ ਵੀਰਾਂ ਦੇ, ਮੈਂ ਉਹ ਵੀ ਗੱਲ ਨਾਲ ਕਲੀਅਰ ਕਰਨਾ ਚਾਹੁੰਦਾ, ਕਈਆਂ ਵੀਰਾਂ ਦੇ ਮਨ 'ਚ ਇਹ ਚੀਜ਼ ਹੋਏਗੀ ਕਿ ਸਰਕਾਰ ਕੋਈ ਹੈ ਤੇ ਕੌਂਸਲਰ ਅਸੀਂ ਕੋਈ ਚੁਣ ਲਿਆ, ਕਿਤੇ ਡਿਵੈਲਪਮੈਂਟ ਦਾ ਕੰਮ ਦਾ ਸਾਨੂੰ ਰੋਕ ਨਾ ਆਵੇ। ਸੋ ਮੈਂ ਆਪਣੇ ਉਹਨਾਂ ਵੀਰਾਂ ਨੂੰ ਵੀ ਇਹ ਚੀਜ਼ ਦੱਸਣਾ ਚਾਹੁੰਦਾ ਕਿ don't worry, ਨਵੀਂ ਜੋੜਾ ਇਦਾਂ ਦਾ ਸ਼ਖਸ ਹੈ, ਜੇ ਆਪਣੀ ਜੇਬ ਦੇ ਵਿੱਚੋਂ ਵੀ ਪੈਸੇ ਲਾਉਣੇ ਪੈਣਗੇ ਇਸ ਗੁਰੂ ਘਰ ਨਾਲ ਸੰਬੰਧਿਤ ਇਸ ਵਾਰਡ ਨੂੰ ਸ਼ੀਸ਼ਾ ਬਣਾਉਣ ਲਈ, ਤੇ ਨਵੀ ਉਹਦੇ ਤੋਂ ਵੀ ਪੈਰ ਪਿੱਛੇ ਨਹੀਂ ਪਾਏਗਾ। ਸਰਕਾਰ ਕੋ ਪੈਸੇ ਹੋਣ ਨਾ ਹੋਣ, ਭਾਵੇਂ ਮੈਨੂੰ ਜੇਬ ਚੋਂ ਲਾਉਣੇ ਪੈਣ, ਮੈਂ ਇੱਕ ਵਾਰੀ ਰੋਲ ਮਾਡਲ ਇਸ ਵਾਰਡ ਦਾ ਸੈੱਟ ਕਰਕੇ ਦਿਖਾਵਾਂਗਾ।